ਹੋਰ ਅੰਕਲ ਜੀ, ਠੀਕ ਹੋ? ਇਹ ਸਵਰਗਾਂ ਨਾਲੋਂ ਘੱਟ ਨਹੀਂ ਦੋਸਤੋ, ਮੈਂ ਤਾਂ ਲਿਖਿਆ ਸੀ ਸੈਰ ਸਵਰਗਾਂ ਦੀ। ਰਸਤਾ ਦੇਖੋ ਤੁਸੀਂ, ਇੱਕ ਪਾਸੇ ਪਾਣੀ, ਦੂਜੇ ਪਾਸੇ ਕੱਚਾ ਬਾਹਾ। ਆਹ ਦੇਖੋ, ਮੈਂ ਵੀ ਨੰਗੇ ਪੈਰੀ ਤੁਰ ਰਿਹਾ ਸੀਗਾ ਤੇ ਆਹ ਦੇਖੋ, ਆਹ ਆਉਣ ਵਾਲੇ ਸਮੇਂ ਵਾਸਤੇ ਆਪਾਂ ਆਕਸੀਜਨ ਦੀ ਤਿਆਰੀ ਕਰ ਰਹੇ ਹਾਂ, ਹਨਾ। ਇਹ ਉਹ ਚੀਜ਼ ਆ, ਨਰਸਰੀ ਆ, ਇੱਥੋਂ ਦਰਖਤ ਲਿਆ ਕੇ ਲਿਜਾ ਸਕਦੇ ਹੋ ਹਰੇਕ ਬੰਦਾ। ਤੇ ਆਹ ਦੇਖੋ ਕੱਚੀ ਕੁੱਲੀ, ਇਹੋ ਜਿਹੀਆਂ ਚੀਜ਼ਾਂ ਕਿੱਥੇ ਮਿਲਦੀਆਂ ਯਾਰ। ਚੰਗੀ ਲੱਗਦੀ ਆ ਨਾ ਵੀਡੀਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਤਾਂ ਮੈਂ ਸਵਰਗਾਂ 'ਚ ਗਿਆ। ਦੇਖੋ ਕੋਇਲ ਭੱਜੀ ਜਾਂਦੀ, ਕੋਇਲ ਹੁਣ ਕਿੱਥੇ ਮਿਲਦੀ ਆ। ਆਹ ਬਹਿ ਗਈ ਜਾ ਕੇ, ਆ ਬੈਠ ਗਈ, ਆ ਬੈਠੀ ਡਾਲੀ ਤੇ, ਆ ਬੈਠੀ ਆ। ਤੇ ਇੱਥੇ ਸਵੇਰੇ ਸਵੇਰੇ ਕੋਇਲ ਬੋਲਦੀ ਵੀ ਬਹੁਤ ਆ, ਕੂ ਕੂ ਕਰਦੀ ਆ। ਤੇ ਪੰਛੀਆਂ ਦੀਆਂ ਆਵਾਜ਼ਾਂ ਸੁਣੋ ਤੁਸੀਂ। ਹਾਂ, ਆਹ ਦੇਖੋ ਪਤੰਦਰ ਮੇਰੇ ਤਾਂ ਆਹੀਂ ਡੰਡੇ ਤੋੜ ਕੇ ਸੁੱਟ ਗਏ ਪੰਛੀ। ਆਹ ਦੇਖੋ ਕਾਟੋ ਭੱਜੀ ਫਿਰਦੀ ਹੈ। ਇੱਥੇ ਨਾ ਤੁਹਾਨੂੰ ਪੰਜਾਹ ਪ੍ਰਕਾਰ ਦੀਆਂ ਪੰਛੀਆਂ ਦੀਆਂ ਆਵਾਜ਼ਾਂ ਤੇ ਪੰਜਾਹ ਪ੍ਰਕਾਰ ਦੇ ਪੰਛੀ ਤੇ ਮੈਂ ਬਲਵਿੰਦਰ ਬਾਈ ਦਿਸਣਗੇ। ਤੇ ਸਭ ਤੋਂ ਵੱਡੀ ਗੱਲ ਆ, ਆਵਾਜ਼ਾਂ ਦੇ ਨਾਲ ਨਾਲ ਸਾਰੇ ਪੰਛੀ ਸਵੇਰ ਸਮੇਂ ਜਿਵੇਂ ਆਪਾਂ ਕੰਮ ਤੇ ਜਾਂਦੇ ਆ ਨਾ, ਇਸ ਵੇਲੇ ਕੰਮ ਤੇ ਐਂ ਦੀਂਦੇ ਹੁੰਦੇ ਆ ਜਾਂਦੇ। ਮੈਂ ਤੁਹਾਨੂੰ ਤਾਂ ਹਾਂ ਆਕਾਸ਼ 'ਚ ਦਿਖਾਇਆ ਵੀ ਸੀ ਭੱਜੇ ਜਾਂਦੇ। ਆਹ ਦੇਖੋ ਤੋਤਿਆਂ ਦੀਆਂ ਆਵਾਜ਼ਾਂ, ਆਹ ਦੇਖੋ ਆਹ ਗਟਾਰਾਂ ਬੈਠੀਆਂ ਨੇ।
ਉਸ ਤਾਂ ਵੋਟਾਂ ਵੀ ਲੈਂਦੇ ਨੇ ਸਾਰੇ।
ਇਹ ਸਵਰਗ ਹੀ ਕਹਿ ਸਕਦੇ ਹਾਂ ਆਪਾਂ ਜਮਾਂ, ਕਿਉਂਕਿ ਸਵੇਰ ਸਮੇਂ ਨਾ ਇਹੋ ਜਿਹੇ ਵੇਲੇ ਆਪਾਂ ਆਉਣ ਦੀ ਵੀ ਘੋਲ ਕਰ ਜਾਂਦੇ ਹਾਂ। ਮੰਜਾ ਛਡਾਉਣਾ ਹਰੇਕ ਨੂੰ ਬਹੁਤ ਔਖਾ ਹੁੰਦਾ ਸਿਆਲਾਂ 'ਚ ਵੀ, ਗਰਮੀਆਂ 'ਚ ਵੀ, ਪਰ ਇਹੋ ਜਿਹੇ ਵੇਲੇ ਨਜ਼ਾਰੇ ਬੜੇ ਆ। ਤੇ ਆਹ ਹੁਣ ਤੁਸੀਂ ਦੇਖੋਗੇ ਜਿਹੜੇ ਇਹ ਕਿੰਨਾ ਵਧੀਆ ਮੌਸਮ ਆ, ਵੱਖ-ਵੱਖ ਪੰਛੀਆਂ ਦੀਆਂ ਆਵਾਜ਼ਾਂ, ਠੰਡੀ ਜਗ੍ਹਾ। ਸਭ ਤੋਂ ਵੱਡੀ ਗੱਲ ਆ, ਤੁਸੀਂ ਇਹ ਸਾਰਾ ਕੁਝ ਮਹਿਸੂਸ ਕਰ ਸਕਦੇ ਹੋ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਰ ਇਸ ਵੇਲੇ ਜਿਹੜੀ ਆਹ ਪੱਤਿਆਂ ਦੀ, ਦਰਖਤ ਦੀ, ਪਾਣੀ ਦੀ ਸਾਰੀ ਮਿਲ ਕੇ ਖੁਸ਼ਬੂ ਆਉਂਦੀ ਆ ਨਾ ਇਸ ਰਸਤਿਆਂ ਤੇ, ਉਹ ਨਹੀਂ ਤੁਸੀਂ ਮਹਿਸੂਸ ਕਰ ਸਕਦੇ। ਪਾਣੀ ਦੇ ਕਿਨਾਰੇ ਪਾਣੀ ਦੀ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ, ਕਿਉਂਕਿ ਆਸੇ-ਪਾਸੇ ਦਰਖਤ ਪੱਤੇ ਹੋਰ ਆ। ਉਹ ਉੱਥੋਂ ਸਾਹਮਣੇ ਸੂਰਜ ਨਿਕਲਣਾ ਤੁਸੀਂ ਦੇਖ ਲਓ, ਲਾਲੀ ਦੀਂਦੀ ਆ। ਆਹਾ, ਮੈਂ ਤਾਂ ਹੀ ਪਹਿਲਾਂ ਇੱਧਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ ਜਿਵੇਂ ਕਿਵੇਂ ਲਾਲ ਲਾਲ ਦਾ ਸੂਰਜ ਉੱਥੋਂ ਨਿਕਲਣ ਦੀ ਤਿਆਰੀ 'ਚ ਆ।
ਆ ਜਾਂਦੇ ਆ ਪੰਛੀ ਭੱਜੇ, ਆ ਦੇਖੋ ਐ ਪੰਛੀ ਆਕਾਸ਼ ਦੇ ਵਿੱਚ ਵੱਖੋ ਵੱਖਰੇ ਭੱਜੇ ਫਿਰਦੇ ਆ। ਆ ਦੇਖੋ ਪਾਣੀ ਦਾ ਸ਼ੋਰ ਕਿੰਨਾ ਆਉਣ ਲੱਗਿਆ, ਕਿਉਂ ਇੱਥੇ ਸੂਏ ਨਿਕਲਦੇ ਆ ਨਹਿਰਾਂ ਦੇ ਵਿੱਚੋਂ, ਰਜਵਾਹੇ ਕਹਿ ਸਕਦੇ ਆ ਆਪਾਂ ਜਿਹਨਾਂ ਨੂੰ, ਸੂਏ ਦਾ ਮਤਲਬ ਸਮਝ ਨਹੀਂ ਆਉਂਦਾ। ਮੈਂ ਅਕਸਰ ਹੀ ਦਿਖਾਉਣਾ ਹੁੰਦਾ ਨਹਿਰ ਚੋਂ। ਉਹ ਦੇਖੋ ਸੂਰਜ ਉਹ ਨਿਕਲਿਆ ਤੇ ਆਹ ਨਿਕਲਿਆ ਸੂਰਜ ਪ੍ਰਾਂਤ ਚੱਡਾ, ਠੀਕ ਆ। ਆਹ ਸੂਰਜ ਨਿਕਲਿਆ, ਦਿਸਣ ਲੱਗ ਗਿਆ। ਇਸ ਸਮੇਂ ਓਪਨ ਹੁੰਦਾ ਸੂਰਜ, ਉਹ ਦੇਖੋ ਅੱਗ ਦਾ ਗੋਲਾ ਓਰੀਜਨਲ ਲੱਗਦਾ, ਦੇਖੋ ਪੂਰਾ ਪੂਰਾ ਹੀ ਦੀਂਦਾ ਇੱਥੋਂ। ਆਹ ਦੇਖੋ ਸੂਰਜ ਨਿਕਲਦੇ ਦਾ ਦ੍ਰਿਸ਼, ਸਨਸੈਟ ਕਹਿੰਦੇ ਹੁੰਦੇ ਆਪਾਂ ਵੀ ਦੇਖਣਾਗਾ, ਪਰ ਇੱਥੇ ਸਾਨੂੰ ਓਪਨ ਦਿਸ ਰਿਹਾ ਹੈਗਾ। ਸੂਰਜ ਨਿਕਲਿਆ ਆ ਤੇ ਇਸ ਸਮੇਂ ਸੂਰਜ ਨਿਕਲਦੇ ਦੀਆਂ ਤਸਵੀਰਾਂ। ਆਹ ਦੇਖੋ ਤੁਸੀਂ ਪਾਣੀ ਦੀਆਂ ਤਸਵੀਰਾਂ ਤੇ ਪਾਣੀ ਦੀ ਆਵਾਜ਼। ਆਹ ਪਾਣੀ ਘਟਾਇਆ ਹੋਇਆ ਵੈਸੇ, ਕਾਫੀ ਘੱਟ ਕੀਤਾ ਹੋਇਆ, ਨਹੀਂ ਇਹਦਾ ਬਹੁਤ ਜ਼ਿਆਦਾ ਭਰਿਆ ਹੁੰਦਾ ਇੱਥੇ। ਐ ਪੂਰੇ ਜ਼ੋਰ ਸ਼ੋਰ ਨਾਲ ਕੰਮ ਹੁੰਦਾ। ਸਾਹਮਣੇ ਦੇਖੋ ਤੁਸੀਂ ਜੰਗਲ ਵਾਂਗ ਦਰਖਤ ਹੀ ਦਰਖਤ, ਜਿਹੜੇ ਆਪਾਂ ਨੂੰ ਆਕਸੀਜਨ ਪ੍ਰਦਾਨ ਕਰਦੇ ਆ, ਉਹ ਦਰਖਤ ਹੀ ਦਰਖਤ। ਆਹ ਦੇਖੋ ਇਹ ਦਰਖਤਾਂ 'ਚ ਵੀ ਇੱਥੇ ਕਿੱਡੀ ਮਰਜ਼ੀ ਧੁੱਪ ਹੋਵੇ ਛਾਂ ਹੀ ਰਹਿੰਦੀ ਹੈ, ਕਿਉਂਕਿ ਬਾਹਲੇ ਸੰਘਣੇ ਦਰਖਤ ਆ, ਉਹਦੇ ਵਿੱਚ ਜੀ ਲੱਗ ਜਾਂਦਾ ਬੰਦੇ ਦਾ। ਆਹ ਦੇਖੋ ਪਾਣੀ ਦੀ ਸਪੀਡ ਕਿੰਨੀ ਸਪੀਡ ਤੇ ਜਾਂਦਾ। ਸਪੀਡ ਨਾਲ ਪਾਣੀ ਨਿਕਲਣ ਕਰਕੇ ਇਹਦੀ ਆਵਾਜ਼ ਆਉਂਦੀ ਆ। ਦੇਖੋ ਕਿਉਂ ਆਉਂਦੇ ਆ ਨਾ ਨਜ਼ਾਰੇ। ਇੱਧਰ ਨਾਲੋਂ ਉੱਧਰ ਨਜ਼ਾਰੇ ਵੱਧ ਨੇ, ਕਿਉਂਕਿ ਉੱਧਰ ਕੀ ਆ, ਉੱਧਰ ਪੰਛੀਆਂ ਦੀਆਂ ਆਵਾਜ਼ਾਂ ਦੇ ਵੱਖੋ ਵੱਖਰੇ ਪੰਛੀ ਆ ਜਿਹੜੇ ਚੂੰ ਚੈਂ ਚਾਪੜ ਕਰਦੇ ਫਿਰਦੇ ਆ, ਹਨਾ। ਆਹ ਦੇਖੋ ਮੀਲ ਕਿੰਨੇ ਵਧੀਆ ਲੱਗਦੇ ਆ। ਦਰਖਤ ਹੀ ਦਰਖਤ ਦੇਖੋ ਵਿੱਚ।
ਹੂੰ ਆਹ ਦੇਖੋ, ਜੜਾਂ ਵੀ ਦੀਂਹਦੀਆਂ। ਆਹ ਦੇਖੋ, ਇਹੋ ਜਿਹੀਆਂ ਥਾਵਾਂ ਤੇ ਨਾ ਵੈਸੇ ਹੀ ਸਕੂਨ ਮਿਲਦਾ, ਜੀ ਲੱਗਦਾ। ਮੰਨ ਲਓ ਹੁਣ ਇੱਥੇ ਹੀ ਬੰਦਾ ਲੈ ਆਹੀ ਥਾਂ 'ਚ ਕੁਰਸੀ ਡਾਹ ਕੇ ਬਹਿ ਜਾਓ ਲੈ, ਉਹੀ ਮਨ ਲੱਗੀ ਜਾਂਦਾ ਇਕੱਲੇ ਦਾ ਹੀ। ਸਹਿ ਚਹਿਲ, ਸਹਿ ਚਹਿਲ ਜੀ ਇਹ ਹੈਗਾ ਡਿਸਟ੍ਰਿਕਟ ਮਾਨਸਾ, ਪਿੰਡ ਰੱਲਾ, ਰੱਲਾ ਪਿੰਡ ਆ ਉੱਥੇ ਆ। ਤੁਸੀਂ ਕਿੱਥੋਂ ਇਹ ਵੀ ਜ਼ਰੂਰ ਦੱਸਿਓ, ਤੁਸੀਂ ਕਿਹੜੀ ਜਗ੍ਹਾ ਤੋਂ ਤੇ ਤੁਹਾਨੂੰ ਲੋਕੇਸ਼ਨ ਕਿਵੇਂ ਲੱਗੀ ਇਹ। ਪਰ ਉਹੀ ਗੱਲ, ਜਿਹੜਾ ਜਿੱਥੇ ਰਹਿੰਦਾ ਨਾ ਕਹਿੰਦੇ ਉਹਨੂੰ ਉੱਥੋਂ ਦੀ ਕਦਰ ਨਹੀਂ ਹੁੰਦੀ। ਸਾਡੇ ਵਰਗੇ ਆਸੇ-ਪਾਸੇ ਹੀ ਲੰਘ ਜਾਂਦੇ, ਇੱਧਰ ਕਦੇ ਗੌਰ ਹੀ ਨਹੀਂ ਕਰਦੇ ਕਿਉਂਕਿ ਆਪਦਾ ਪਿੰਡ ਆ, ਆਪ ਬੈਠੇ ਆ। ਆਹ ਸਾਹਮਣੇ ਬਣਾਤਾ ਗਰਾਊਂਡ ਖੇਡਣ ਵਾਸਤੇ। ਇੱਧਰ ਕਬੱਡੀ ਕਬੱਡੀ ਖੇਡ ਕੇ ਮੁੰਡੇ ਪੂਰੀ ਸੂਏ 'ਚ ਮਾਰਦੇ ਆ ਛਾਲਾਂ ਨਹਾਉਣ ਲਈ ਵੀ। ਚਲੋ ਜੀ, ਆਹ ਦੇਖੋ, ਇਹ ਤਾਂ ਪੂਰਾ ਐਂ ਧੁਰ ਤੋਂ ਧੁਰ ਤੱਕ ਹੀ ਆ। ਆਹ ਸਾਹਮਣੇ ਬਣਾਤਾ ਗਰਾਊਂਡ, ਆਹ ਬਣਾਤਾ ਕਬੱਡੀ ਕਬੱਡੀ ਖੇਡਣ ਵਾਸਤੇ ਮੁੰਡਿਆਂ ਦੇ। ਇੱਥੇ ਕਬੱਡੀ ਖੇਡੇ ਕਰਨਗੇ, ਹੁਣ ਹੋਰ ਗੇਮਾਂ ਵੀ ਖੇਡੇ ਕਰਨਗੇ। ਖੇਡ ਕੇ ਉਦੋਂ ਬਾਅਦ ਇੱਥੇ ਆ ਕੇ ਸੂਏ 'ਚ ਛਾਲ, ਇੱਥੇ ਆ ਕੇ ਨਹਾਉਣ ਲੱਗ ਜਾਣਾ। ਹੂੰ ਤੇ ਇੰਦਰ ਇੰਦਰ ਮੈਂ ਚੰਡੀਗੜ੍ਹ ਸੇ ਹੂੰ ਜੀ। ਸਹਿਜ ਚਹਿਲ ਕਿੱਥੋਂ ਆ ਜੀ, ਇਹ ਵੀ ਜ਼ਰੂਰ ਦੱਸਿਓ। ਅੱਛਾ ਇੰਦਰ ਜੀ, ਤੁਸੀਂ ਚੰਡੀਗੜ੍ਹੋਂ। ਇਹ ਮੈਂ ਇੱਕ ਪਿੰਡ ਦੀ ਲੋਕੇਸ਼ਨ ਦਿਖਾ ਰਿਹਾ। ਪਿੰਡ ਹੈਗਾ ਜੀ ਰੱਲਾ, ਜ਼ਿਲ੍ਹਾ ਹੈਗਾ ਮਾਨਸਾ ਤੇ ਮਾਨਸਾ ਤੋਂ ਸੋਲਾਂ ਕਿਲੋਮੀਟਰ ਦੂਰੀ ਤੇ ਆ ਪੂਰਾ ਬਰਨਾਲਾ ਰਸਤੇ। ਮਾਨਸਾ ਤੋਂ ਬਰਨਾਲਾ ਜਾਵਾਂਗੇ ਤਾਂ ਇਹ ਰਸਤਾ ਆਉਂਦਾ ਗਾ, ਜਿੱਥੇ ਪਿੰਡ ਰੱਲਾ ਸਾਡਾ। ਤੇ ਇਹ ਮੇਨ ਨਹਿਰ ਜਾਂਦੀ ਆ। ਇਸ ਨਹਿਰ ਦੇ ਵਿੱਚੋਂ ਦੋ ਰਜਵਾਹੇ ਨਿਕਲਦੇ ਆ ਸਾਡੇ ਇੱਥੇ। ਆ ਜਾਂਦੀ ਆ ਨਹਿਰ, ਤੁਹਾਨੂੰ ਮੈਂ ਨੇੜੇ ਹੋ ਕੇ ਦਿਖਾਉਣਾ। ਆ ਆਉਂਦੀ ਆ ਕੋਟਲਾ ਬ੍ਰਾਂਚ, ਜਿਹੜੀ ਮਲੇਰਕੋਟਲਾ ਸਾਈਡ ਤੋਂ ਆਉਂਦੀ ਆ। ਆਹ ਤਾਂ ਪਿੰਡ ਵੱਲ ਨੂੰ ਨਿਕਲ ਜਾਂਦਾ ਗਾ ਰਜਵਾਹਾ, ਆ ਜਾਂਦਾ ਗਾ। ਆ ਦੇਖੋ, ਆ ਜਾਂਦਾ। ਇਹਦੇ ਦੋ ਗੇਟ ਨੇਗੇ, ਇਹ ਦੋ ਗੇਟਾਂ ਚੋਂ ਪਾਣੀ ਨਿਕਲਦਾ ਆ ਸੀ। ਆ ਜਾਂਦਾ ਭੈਣੀ ਰਜਵਾਹਾ, ਇਹਦੇ ਤਿੰਨ ਗੇਟ ਨੇ। ਆਹ ਦੇਖੋ, ਤਿੰਨੇ ਗੇਟਾਂ ਚੋਂ ਰਜਵਾਹਾ ਜਾਂਦਾ। ਉਹ ਦੂਰੋਂ ਇਹ ਛੋਟਾ ਜਿਹਾ ਲੱਗਦਾ, ਊਂ ਵੱਡਾ ਬਹੁਤ ਆ, ਤੁਹਾਨੂੰ ਪਤਾ ਹੀ ਆ। ਦੋਹਾਂ 'ਚ ਛੇ ਸੱਤ ਫੁੱਟ ਪਾਣੀ ਆ। ਨਹਿਰ ਦੇ ਵਿੱਚ ਚਾਰ ਪੰਜ ਫੁੱਟ ਪਾਣੀ ਹੈ ਦੂਆ ਹਾਂ, ਤੇ ਇੱਧਰ ਪਿੱਛੇ ਬਾਰਾਂ ਪੰਦਰਾਂ ਫੁੱਟ ਪਾਣੀ ਵੀ ਹੈਗਾ। ਪਰ ਤੁਸੀਂ ਐ ਮੰਨ ਲਓ ਵੀ ਇਹ ਦੋਹਾਂ 'ਚ ਅੱਧੀ ਨਹਿਰ ਲੰਘ ਜਾਂਦੀ ਆ, ਇਹ 'ਚ ਤੇ ਇਹ 'ਚ ਅੱਧੀ ਨਹਿਰ ਲੰਘ ਜਾਂਦੀ ਆ। ਜੀ ਰਾਜ ਬਾਈ ਹੁੰਦਾ ਸੀ ਜੀ ਉਸ ਦੇ ਪਾਸ ਬੱਸਾਂ ਹੁੰਦਾ ਹੁੰਦੀਆਂ ਸੀ ਜੀ। ਸਹਿਜ ਸਹਿਲ ਰੱਲਾ, ਫਿਰ ਰੱਲੇ ਆ ਤੂੰ, ਫਿਰ ਰੱਲੇ ਤਾਂ ਯਾਰ ਸਹਿਜ ਪਿੰਡ ਰੱਲਾ ਤੇਰਾ ਤਾਂ ਤੂੰ ਦੇਖੀ ਹੋਊ ਫਿਰ ਇਹ ਨਹਿਰ ਕਿਨਾਰਾ ਆਪਣਾ ਸੂਏ ਤੇ। ਸੂਏ ਦੀ ਲੋਕੇਸ਼ਨ ਆ, ਕਿੰਨੀ ਸੋਹਣੀ ਲੋਕੇਸ਼ਨ ਆ। ਪਰ ਆਪਾਂ ਇਹ ਆ ਵੀ ਆਪਾਂ ਜਿਹੜੇ ਪਿੰਡ ਦੇ ਹੁੰਦੇ ਆ ਉੱਥੇ ਆਪਾਂ ਧਿਆਨ ਨਹੀਂ ਕਰਦੇ, ਉਹਦੀ ਸੁੰਦਰਤਾ ਨੂੰ ਮਹਿਸੂਸ ਨਹੀਂ ਕਰਦੇ। ਸੁੰਦਰਤਾ ਮਹਿਸੂਸ ਕਰਨੀ ਬੜੀ ਵਧੀਆ ਗੱਲ ਆ, ਇੰਜੋਏ ਕਰਨਾ ਬੜੀ ਵਧੀਆ ਗੱਲ ਆ। ਦੇਖੋ ਕਿੰਨਾ ਵਧੀਆ ਫੇਰ ਬਦਲ ਆ ਇੱਥੇ ਮੌਸਮ ਦਾ ਵੀ, ਕਿਉਂਕਿ ਪਿੰਡ 'ਚ ਮੌਸਮ ਕੁਝ ਹੋਰ ਆ, ਇਸ ਜਗ੍ਹਾ ਤੇ ਹੋਰ ਆ। ਤੇ ਆਪਾਂ ਹੁਣ ਤੁਰੇ ਜਾਂਦੇ ਹਾਂ ਇੱਧਰ, ਹੁਣ ਪੰਛੀਆਂ ਦੀਆਂ ਆਵਾਜ਼ਾਂ ਤੁਸੀਂ ਸੁਣੋਗੇ, ਇੰਨੀਆਂ ਕੁ ਜ਼ਿਆਦਾ ਪੰਛੀਆਂ ਦੀਆਂ ਆਵਾਜ਼ਾਂ ਨੇ। ਤੇ ਮੌਸਮ ਬੜਾ ਵਧੀਆ ਹੈਗਾ। ਕਿਤੇ ਕਾਟੋ ਰੌਲਾ ਪਾਈ ਜਾਂਦੀ ਆ, ਕਿਤੇ ਕੋਈ ਗਿਟਾਰ ਰੌਲਾ ਪਾਈ ਜਾਂਦੀ ਆ, ਕਿਤੇ ਕਬੂਤਰ ਰੌਲਾ ਪਾਈ ਜਾਂਦਾ। ਜੋਗਾ ਕੇ ਪਾਸ ਹੈ ਜੀ। ਓਕੇ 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 ਇੰਦਰ ਇੰਦਰ ਜੀ, ਜੋਗਾ ਸਾਡੇ ਚਾਰ ਕਿਲੋਮੀਟਰ ਹੀ ਆ ਸਾਥੋਂ। ਜੋਗਾ ਸਾਡੇ ਨਾਲ ਆ। ਰੱਲਾ ਜੋਗਾ ਦੋਹਾਂ ਦੇ ਨਾਮ ਤੇ ਹੀ ਮਸ਼ਹੂਰ ਆ ਇਹ, ਵੀ ਜੋਗੇ ਰੱਲੇ ਦੀ ਗੱਲ ਆ। ਤੇ ਇਹ ਪਿੰਡ ਹੈਗਾ ਰੱਲਾ। One like done, thank you sir Inder ji, thank you. ਮੈਂ ਵੀ ਨਾ ਵੈਸੇ ਫੇਸਬੁੱਕ ਤੇ live ਹੁੰਦਾ ਹੁੰਦਾ, YouTube ਤੇ ਘੱਟ ਹੁੰਦਾ ਸੀ, ਪਰ ਹੁਣ ਐਂ ਹੁੰਦਾ ਵੀ YouTube ਤੇ ਵੀ live ਹੋਈਏ। ਤੇ ਕਰਨ ਚਹਿਲ ਬਾਬਾ ਜੋਗੀ ਪੀਰ ਕੋਲ, ਬਿਲਕੁਲ ਜੀ, ਬਾਬਾ ਜੋਗੀ ਪੀਰ ਕੋਲ ਨਹੀਂ, ਰੱਲੇ 'ਚ ਹੀ ਆ ਬਾਬਾ ਜੋਗੀ ਪੀਰ, ਤੇ ਰੱਲੇ ਦੀ ਹੀ ਜਗ੍ਹਾ ਬਾਬਾ ਜੋਗੀ ਪੀਰ ਦੀ। ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਸੀ ਨੇ, ਆਹ ਦੇਖੋ ਤੁਹਾਨੂੰ ਚੀਜ਼ ਦਿਖਾਉਣਾ ਪੌਦਿਆਂ 'ਚ। ਆਹ ਦੇਖੋ, ਆਹ ਫਿਰਦੀ ਗਿਟਾਰ, ਆਹ ਦੇਖੋ ਪਤਾ ਨਹੀਂ ਕੀ ਚੱਕਦੀ ਫਿਰਦੀ ਆ ਪੌਦਿਆਂ ਦੇ ਵਿੱਚੋਂ। ਆਏਂ ਆ ਇੱਥੇ ਇਹ ਚੀਜ਼ਾਂ ਬਹੁਤ ਜ਼ਿਆਦਾ। ਦੇਖੋ ਕੁੱਲੀ ਬਣਾਈ ਹੋਈ ਆ ਇਹਨਾਂ ਨੇ, ਜਿਹੜੇ ਬਾਈ ਨਰਸਰੀ ਤਿਆਰ ਕਰ ਰਹੇ ਆ ਹਨਾ। ਨਰਸਰੀ ਵਾਲਿਆਂ ਨੇ ਆਪਦੀ ਇੱਕ ਝੌਂਪੜੀ ਜਿਹੀ ਬਣਾਈ ਹੋਈ ਆ। ਤੇ ਸਭ ਤੋਂ ਵੱਡੀ ਗੱਲ ਤਾਂ ਇੱਥੇ ਤੋਂ ਤੁਰੇ ਜਾਵਾਂਗੇ ਨਾ, ਤੁਸੀਂ ਆਵਾਜ਼ਾਂ ਸੁਣਿਓ ਕਿੰਨੀਆਂ ਸੋਹਣੀਆਂ ਸੋਹਣੀਆਂ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਵੱਖੋ ਵੱਖਰੀਆਂ ਮਹਿਸੂਸ ਹੋਈ ਜਾਣਗੀਆਂ। ਤੇ ਬਾਕੀ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਪੰਛੀ ਆ। ਦੇਖੋ ਲੈ ਕਾਟੋ ਥੱਲੇ ਭੱਜੀ ਫਿਰਦੀ ਆ, ਇੱਧਰ ਆ ਗਈ ਮੈਨੂੰ ਲੱਗਦਾ ਹੁਣ ਓਹਲ ਹੋ ਗਈ, ਤੁਹਾਨੂੰ ਦੇਣੀ ਨਹੀਂ, ਚੜ੍ਹ ਗਈ ਦਰਖਤ ਤੇ ਪਹਿਲਾਂ ਹੀ। ਆਹ ਦੇਖੋ ਆਹ ਗਟਾ ਆਹ ਮੁਰਗਾਈ ਰਸਤੇ 'ਚ ਉੱਡੀ ਜਾਂਦੀ ਆ। ਕੁਛ ਇਹਨਾਂ ਨੂੰ ਇਹ ਵੀ ਹੁੰਦਾ ਜਦੋਂ ਨੇੜੇ ਹੁੰਦੇ ਤਾਂ ਭੱਜ ਜਾਂਦੇ ਆ ਪੰਛੀ, ਇਹਨਾਂ ਨੂੰ ਐਂ ਹੁੰਦਾ ਸਾਨੂੰ ਫੜ ਨਾ ਲਵੇ।
ਆਹ ਦੇਖੋ, ਚੱਕੀ ਰਾਹਣੋਂ ਜਾਂਦਾ ਭੱਜਿਆ। ਉਹ ਦੇਖੋ ਕੂੰਜਾਂ ਜਿਹੀਆਂ ਉੱਡੀਆਂ ਜਾਂਦੀਆਂ। ਪ੍ਰਵਾਸੀ ਪੰਛੀ ਬਣ ਜਾਂਦੇ ਨੇ ਇਹ ਇਸ ਸਮੇਂ। ਆ ਦੇਖੋ, ਡੇਲੀ ਸਵੇਰੇ ਜਦੋਂ ਮੈਂ ਆਉਣਾ ਦੇਖਦਾ ਸਾਰੇ ਪੰਛੀ ਆਪੋ ਆਪਦੇ ਕੰਮਾਂ ਤੇ ਜਾਈ ਜਾਂਦੇ ਹੁੰਦੇ ਆ। ਆਪਾਂ ਕਹਿ ਦਿੰਦੇ ਇਨਸਾਨ ਕੰਮਾਂ ਤੇ ਜਾਂਦਾ, ਇਹ ਪੰਛੀ ਵੀ ਆਪੋ ਆਪਦਾ ਸਾਰਾ ਰੁਜ਼ਗਾਰ ਕਰਦੇ ਆ। ਜਦੋਂ ਮਰਜ਼ੀ ਦੇਖ ਲਓ, ਜੇ ਸਵੇਰੇ ਤੁਸੀਂ, ਹੁਣ ਤਾਂ ਸਵਾ ਛੇ ਹੋ ਗਏ, ਛੇ ਕੁ ਵਜੇ ਤੋਂ ਪਹਿਲਾਂ ਪਹਿਲਾਂ ਆਉਣੇ ਹੋ ਨਾ, ਛੇ ਵਜੇ ਤੱਕ, ਛੇ ਸਵਾ ਛੇ ਤੱਕ, ਆਹ ਦੇਖੋ ਆ ਜਾਂਦੇ ਆ ਦੋ, ਜੇ ਕੈਮਰੇ 'ਚ ਦਿਸ ਗਿਆ, ਆਹ ਦੇਖੋ ਛੇ ਸਵਾ ਛੇ ਤੱਕ ਦੇਖਾਂਗੇ ਤਾਂ ਸਾਰੇ ਪੰਛੀ ਤੁਹਾਨੂੰ ਇਹ ਕੰਮਾਂ ਤੇ ਜਾਂਦੇ ਦਿਸੀ ਜਾਣਗੇ ਛੇ ਵਜੇ। ਤੇ ਜੇ ਤੁਸੀਂ ਸ਼ਾਮ ਵਾਲੇ ਟਾਈਮ ਆ ਕੇ ਦੇਖੋਗੇ ਛੇ ਕੁ ਵਜੇ ਤੋਂ ਬਾਅਦ, ਉਦੋਂ ਸਾਰੇ ਦੇ ਸਾਰੇ ਪੰਛੀ ਆਪੋ ਆਪਦੇ ਘਰਾਂ ਨੂੰ ਵਾਪਸ ਪਰਤਦੇ ਤੁਹਾਨੂੰ ਦਿਸਣਗੇ। ਇਹ ਸਭ ਤੋਂ ਵੱਡੀ ਗੱਲ ਆਪਾਂ ਕਹਿ ਦਿੰਦੇ ਹਾਂ। ਦੇਖੋ ਤਿਲ ਚੌਲੀ ਪਾਈ ਆ ਕਿਸੇ ਨੇ ਤੇ ਆਹ ਦੇਖੋ ਉਹ ਪੰਛੀ ਚੁਗੀ ਜਾਂਦੇ ਆ। ਮਤਲਬ ਇਕੱਲਾ ਇਨਸਾਨ ਹੀ ਨਹੀਂ ਕੰਮ ਕਰਦਾ ਇੱਥੇ, ਹਰ ਇੱਕ ਜੀਵ ਜੰਤੂ ਜਿਹੜਾ ਦੁਨੀਆ ਤੇ ਹੈ ਨਾ, ਉਹ ਆਪਦੇ ਜੋਗਾ ਕੰਮ ਜ਼ਰੂਰ ਕਰਦਾ। ਬ੍ਰਦਰ ਜੀ, ਆਪ ਦਾ ਨੇਮ ਕੀ ਹੈ ਜੀ? ਜਿਹੜਾ ਸਰ ਪੇਜ ਦਾ ਨਾਮ ਆ ਨਾ I am Munish, ਉਹੀ ਹੈ ਮੇਰਾ ਨਾਮ, ਮੁਨੀਸ਼ ਹੀ ਆ, ਮੁਨੀਸ਼ ਸ਼ਰਮਾ ਮੇਰਾ ਨਾਮ ਆ ਤੇ ਚੈਨਲ ਦਾ ਨਾਮ ਮੈਂ ਇਹੀ ਰੱਖਿਆ ਹੋਇਆ ਸਰ, ਆਪਦੇ ਨਾਮ ਤੇ ਹੀ। ਤੇ ਤੁਸੀਂ ਇਹ ਦੇਖੋ ਵੀ ਮੈਂ ਜਿਹੜੀ ਗੱਲ ਕਰਦਾ ਸੀ, ਪੰਛੀ ਸਵੇਰੇ ਤੁਹਾਨੂੰ ਕੰਮ ਤੇ ਜਾਂਦੇ ਦਿਸਣਗੇ, ਸ਼ਾਮ ਨੂੰ ਕੰਮ ਤੋਂ ਆਉਂਦੇ ਦਿਸਣਗੇ। ਸਭ ਤੋਂ ਵਧੀਆ ਗੱਲ ਇਹ, ਆਪਾਂ ਕਦੇ ਮਹਿਸੂਸ ਜਾਂ ਧਿਆਨ ਕਰਦੇ ਨਹੀਂ, ਆਪਾਂ ਕਹਿੰਦੇ ਬੰਦਾ ਹੈਗਾ ਇੱਕ ਇਹੋ ਜਿਹਾ ਜਿਹੜਾ ਬੰਦਾ ਚੌਵੀ ਘੰਟੇ ਲੱਗਿਆ ਰਹਿੰਦਾ ਕੰਮਾਂ ਤੇ, ਤੇ ਮਤਲਬ ਮਸ਼ੀਨ ਦੀ ਤਰ੍ਹਾਂ ਹਨਾ। ਹਰ ਇੱਕ ਵਿਅਕਤੀ ਦਾ ਕੰਮ ਆ ਵੀ ਉਹਨੇ ਆਪਦੇ ਪਰਿਵਾਰ ਦਾ ਪੇਟ ਪਾਲਣਾ ਤੇ ਉਹਨਾਂ ਵਾਸਤੇ ਜਿਉਂਦਾ ਹਨਾ। ਪਰ ਪੰਛੀ ਵੀ ਸਵੇਰੇ ਤੁਹਾਨੂੰ ਕੰਮ ਤੇ ਜਾਂਦੇ ਦਿਸਣਗੇ, ਸ਼ਾਮ ਨੂੰ ਆਉਂਦੇ ਦਿਸਣਗੇ। ਤੁਸੀਂ ਇਹ ਸੋਚੋ ਵੀ ਜੇ ਉਹ ਸਵੇਰੇ ਜਿਹੜੇ ਲੰਬਾ ਭੱਜੇ ਜਾਂਦੇ ਆ ਆਕਾਸ਼ 'ਚ ਤੁਹਾਨੂੰ ਦੀਂਹਦੇ ਆ, ਟੋਲੀਆਂ 'ਚ ਭੱਜੇ ਜਾਂਦੇ ਆ ਆਕਾਸ਼ 'ਚ ਦੀਂਹਦੇ ਆ, ਤੇ ਸ਼ਾਮ ਨੂੰ ਵਾਪਸ ਆਉਂਦੇ ਦੀਂਹਦੇ ਆ, ਤਾਂ ਤੁਸੀਂ ਇਹ ਸੋਚੋ ਵੀ ਉਹ ਬਾਰਾਂ ਬਾਰਾਂ ਘੰਟੇ ਉਹ ਕਿੱਥੇ ਜਾਂਦੇ ਆ ਕੰਮ ਕਰਨ ਹਨਾ। ਆਪਾਂ ਇਹ ਚੀਜ਼ ਸੋਚਦੇ ਨਹੀਂ ਗੇ। ਪਰ ਆ ਦੇਖੋ, ਆਹ ਇੱਥੇ ਐਂ ਭੱਜੇ ਫਿਰਦੇ ਆ ਪੰਛੀ, ਆਹ ਦੇਖੋ ਡਰਦੇ ਵੀ ਆ, ਪਰ ਇਹ ਵੀ ਸਾਨੂੰ ਫੜ ਨਾ ਲਵੇ। ਉਹ ਜਾ ਵੜਿਆ ਕੰਡਿਆਂ 'ਚ। ਤੇ ਪਰ ਇਹ ਜ਼ਰੂਰ ਆ ਵੀ ਹਰ ਇੱਕ ਕਿਰਤ ਕਰਦਾ ਗਾ, ਤੇ ਮੈਨੂੰ ਇਹ ਲੱਗਦਾ ਵੀ ਆਪਣੇ ਨਾਲੋਂ ਜ਼ਿਆਦਾ ਪੰਛੀ ਜ਼ਿਆਦਾ ਸਿਆਣੇ ਹੁੰਦੇ ਆ। ਦੇਖੋ ਕਾਟੋ ਬੈਠੀ ਆ, ਹੈਂ ਉਹ ਆ ਫਿਰ ਭੱਜ ਲਈ। ਮੈਂ ਜ਼ੂਮ ਕਰਕੇ ਦਿਖਾਉਂਦਾ ਸੀ। ਚਿੜੀ ਦੇਖੋ, ਆ ਛੋਟੀ ਚਿੜੀ ਆ ਕਿੱਥੇ ਮਿਲਦੀ ਅੱਜ ਕੱਲ੍ਹ। ਇਹ ਮੈਂ ਕੋਸ਼ਿਸ਼ ਕਰੂੰਗਾ ਦਿਖਾਉਣ ਦੀ। ਆ ਦੇਖੋ ਆ ਫਿਰਦੀ ਆ, ਕਿੱਧਰ ਭੱਜ ਗਈ।
ਭੱਜ ਗਈ ਉਹ ਫਿਰਦੀ ਆ, ਬੈਠੀ ਆ, ਜਮੀ ਛੋਟੀ ਜਿਹੀ ਆ, ਟਿੱਡੀ ਗੱਲ ਕਰ ਟਿਕਦੀ ਨਹੀਂ, ਗਾਹਾਂ ਭੱਜ ਜਾਂਦੀ ਆ। ਇਹੋ ਜਿਹੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ ਤਾਂ ਵੀ ਤੁਹਾਨੂੰ ਵਧੀਆ ਵੀ ਲੱਗਣ। ਤੇ ਵੈਸੇ ਮੈਂ ਇੱਕ ਦਿਨ ਨਾ ਕੋਸ਼ਿਸ਼ ਕਰੂੰ ਕੋਈ ਵਧੀਆ ਕੈਮਰਾ ਲੈਣਾ ਮੈਂ ਤੋਂ ਬਾਅਦ, ਉਸ 'ਤੇ ਨਾ ਫੋਟੋਆਂ ਜਾਂ ਵੀਡੀਓ ਬਣਾ ਕੇ ਪਾਏ ਕਰਾਂਗੇ ਚਹਿਚਹਾਟ ਦੀ। ਚਲੋ ਮੈਨੂੰ ਵਧੀਆ ਲੱਗੂਗਾ, ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਲਾਈਕ ਕਰਨਾ, ਨਹੀਂ ਤਾਂ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਆਪਾਂ ਕੁਛ ਚੰਗਾ ਤਾਂ ਦੇਖੀਏ ਜਿਹੜਾ ਕੁਦਰਤ ਨੇ ਬਣਾਇਆ ਹੋਇਆ ਹਨਾ। ਕੁਦਰਤ ਨੂੰ ਆਪਾਂ ਅੱਖੋਂ ਪਰੋਖੇ ਬਹੁਤ ਜ਼ਿਆਦਾ ਕਰਦੇ ਹਾਂ। ਆਹ ਦੇਖੋ, ਆਹ ਫਿਰਦੇ ਆ, ਕਿੰਨੇ ਕਬੂਤਰ ਫਿਰਦੇ ਆ, ਭੱਜ ਲਿਆ ਮੈਥੋਂ ਡਰਦਾ ਭੱਜਿਆ ਬੈਠਿਆ। ਤੇ ਆਹ ਬੈਠੇ ਆ, ਸਭ ਤੋਂ ਵੱਡੀ ਗੱਲ ਆ, ਕਿੰਨੇ ਬੈਠੇ ਇਹ ਕੁਛ ਨਾ ਕੁਛ। ਕਿਵੇਂ ਹੋ ਅਫਸਰੋ? ਅਫਸਰ ਆ ਗਏ ਨਹਿਰੀ ਮਹਿਕਮੇ ਦੇ। ਆਹ ਦੇਖੋ ਕਿੰਨੇ ਸੋਹਣੇ ਪੱਤੇ ਲੱਗਦੇ ਆ। ਤੇ ਦਾੜੀ ਲਮਕਦੀ ਦੇਖੋ ਦਾੜੀ ਤੇ। ਮੈਂ ਅਕਸਰ ਪੁੱਛਦਾ ਹੁੰਦਾ ਵੀ ਕਿਹਨੇ ਕਿਹਨੇ ਆਹਾ ਦਾੜੀ ਝੂਟੀ ਆ, ਕਿਹਨੇ ਕਿਹਨੇ ਤੇ ਪੀਂਘਾਂ ਝੂਟੀਆਂ, ਉਹ ਵੀ ਦੱਸਿਆ ਕਰੋ ਯਾਰ ਹਨਾ। ਵੈਸੇ ਕਦੇ ਕਿਸੇ ਨੇ ਦੱਸਿਆ ਨਹੀਂ। ਅਸੀਂ ਬੜੇ ਝੂਟੇ ਲਏ ਆ ਇਹਨਾਂ ਨੂੰ ਲਮਕ ਕੇ, ਇਹ ਵੀ ਨਜ਼ਾਰੇ ਵੱਖਰੇ ਆ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ? ਇੱਥੇ ਆ ਕੇ ਮਾਹੌਲ ਹੀ ਹੋਰ ਹੋ ਜਾਂਦਾ। ਨਹਿਰੀ ਕੋਠੀ ਆ ਗਈ ਤੇ ਨਹਿਰੀ ਕੋਠੀ 'ਚ ਆ ਕੇ ਕਿਵੇਂ ਹੋ?
ਵਧੀਆ ਵਧੀਆ ਜੀ।
ਆਈ ਜਾਂਦੇ ਨਜ਼ਾਰੇ?
ਨਜ਼ਾਰੇ ਆਈ ਜਾਂਦੇ ਨਜ਼ਾਰੇ।
ਆਹ ਦੇਖੋ, ਆਹ ਕੈਨੇਡਾ ਜੇ ਵਾਲਾ ਸੀਨ ਜਗ੍ਹਾ ਐ, ਪੱਤੇ ਜੇ ਖਿੰਡੇ ਜੇ ਹੋਏ ਤੇ
ਤੇ ਨਵੇਂ ਪੱਤੇ ਨਿਕਲ ਰਹੇ ਆ।
ਪਰ ਆਪਣੀ ਇੱਥੇ ਕੈਨੇਡਾ ਅਮਰੀਕਾ। ਨਹਿਰੀ ਕੋਠੀ ਦੇ ਨਾਲ ਨਾਲ ਤੁਸੀਂ ਦੇਖੋ, ਆਹ ਸਾਡੇ ਆਕਸੀਜਨ ਦੇ ਦਰਖਤ ਨੇਗੇ, ਆਕਸੀਜਨ ਦੇ ਟਰੱਕ ਸੌਰੀ। ਦੇਖੋ ਇਹ ਚੀਜ਼ਾਂ ਕਿੱਥੇ ਮਿਲਦੀਆਂ ਨਾ, ਐਡਾ ਵੱਡਾ ਦਰਖਤ ਹੁਣ ਮਿਲੇ, ਕਿਉਂਕਿ ਵੱਢ ਜ਼ਿਆਦਾ ਦਿੰਦੇ ਆ, ਲਾਉਂਦੇ ਘੱਟ ਨੇ। ਪਰ ਇਹ ਵੀ ਜ਼ਰੂਰੀ ਆ ਆਪਾਂ ਦਰਖਤ ਲਾਈਏ। ਆਹ ਦੇਖੋ ਕਿਉਂ ਗਟਾਰਾਂ ਪਾਉਂਦੀਆਂ ਨੇ ਨਾ, ਰੌਲਾ ਬੈਠੀ ਆ, ਚੂੰ ਚਾਕੜ ਕਰਦੀ ਆ। ਤੇ ਸਭ ਤੋਂ ਵੱਡੀ ਗੱਲ ਤੋਂ ਆ ਵੱਡੀ ਨਹਿਰ ਦਾ ਪਾਣੀ ਲੈ, ਤੁਹਾਨੂੰ ਵੱਡੀ ਨਹਿਰ ਦੀ ਝਾਲ ਵੀ ਡਿੱਗਦੀ ਦਿਖਾਵਾਂ, ਜਿਹੜੀ ਮੇਨ ਆ ਇਹਦਾ, ਪਰ ਸ਼ੋਰ ਬਹੁਤ ਜ਼ਿਆਦਾ ਤੇ ਪਾਣੀ ਡੂੰਘਾ ਵੀ ਬਹੁਤ ਜ਼ਿਆਦਾ। ਇਹ ਆ ਗਿਆ ਸਾਡਾ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ, ਸਰਕਾਰੀ ਹਾਈ ਸਮਾਰਟ ਸਕੂਲ ਰੱਲਾ। ਦਸਵੀਂ ਇੱਥੇ ਕੀਤੀ ਆ ਦੋਸਤੋ ਅਸੀਂ ਆੜੇ ਆ।
ਮੈਂ ਵੀ
ਤੂੰ ਵੀ ਇੱਥੇ ਕੀਤੀ ਆ? ਬੜਾ ਯਾਰ, ਤੂੰ ਵੀ ਇੱਥੇ ਕੀਤੀ ਆ ਦਸਵੀਂ, ਚੜਾਈ ਆ ਬਈ। ਆਹ ਦੇਖੋ, ਆਹ ਵੱਡੀ ਝਾਲ ਹੋਰੇ ਡਿੱਗਦੇ ਨੇ।
ਨਾ ਫੁੱਲ ਸਪਲਾਈ ਦਾ ਨਜ਼ਾਰਾ।
ਨਹਿਰ ਫੁੱਲ ਆ ਗਈ, ਸੂਏ ਘਟਾਏ ਆ ਹਨਾ।
ਹਾਂ, ਨਾ ਨਾ ਫੁੱਲ।
ਨਾ ਆਹ ਭਵਾਣਾ ਵਾਲਾ ਮੈਂ ਦੇਖਿਆ, ਉਹਨਾਂ ਡੂੰਡਾ ਪੈਂਦਾ ਨਹੀਂ।
ਇਹ ਉਹ ਉਹਦੇ ਅੱਜ ਮੂਧੇ ਪੈਣੇ ਸੀ।
ਹਾਂ ਫਿਰ ਬਸ ਉਹੀ ਗੱਲ ਕਰ ਰਿਹਾ ਨਾ, ਤੂੰ ਝੂਠ ਬੋਲ।
ਐ ਫੜ ਲੈਂਦੇ ਆ ਬੰਦਾ ਫਿਰ।
ਆਹ ਦੇਖੋ ਕਿੱਕਰ ਤੇ ਕਾਟੋ ਰਹਿੰਦੀ, ਕਹਿੰਦੀ ਕੱਲੀ ਨਾ ਜਾਈਂ ਖੇਤ ਨੂੰ, ਗੱਲ ਕਰੋ। ਭੱਜ ਗਈ, ਮੈਂ ਤੁਹਾਨੂੰ ਦਿਖਾਉਂਦਾ ਸੀ, ਉਹ ਜਾਂਦੀ ਆ ਭੱਜੀ, ਆਹ ਬੈਠੀ ਆ, ਉਹ ਜਾਂਦੀ ਭੱਜੀ।
ਤੈਨੂੰ ਵੀ ਪਾਣੀ ਦਾ ਪਤਾ ਲੱਗਣ ਲੱਗ ਗਿਆ ਵੀ ਵੱਧ ਘੱਟ ਦਾ।
ਉਹ ਵੀਰੇ ਨਹਿਰੀ ਮਹਿਕਮੇ ਦੇ ਅਫਸਰਾਂ ਨਾਲ ਰਹੀਦਾ। ਆ ਜਾਂਦੀ ਆ ਚਿੜੀ ਭੱਜੀ, ਦੇਖੋ ਉਹ ਪਤੰਦਰ ਨਹੀਂ ਉਧਰ ਦੀ ਲੰਘ ਗਈ। ਇਹ ਚੀਜ਼ਾਂ ਯਾਰ ਕਿੱਥੇ ਮਿਲਦੀਆਂ ਨੇ? ਇਹ ਆ ਸਵਰਗਾਂ ਦੇ ਝੂਟੇ, ਤਾਂ ਹੀ ਮੈਂ ਲਿਖਿਆ ਸੀ ਸਵਰਗਾਂ ਦੇ ਨਜ਼ਾਰੇ, ਨਜ਼ਾਰੇ ਸਵਰਗਾਂ ਦੇ ਆ। ਹਰੱਲੇ 'ਚ ਵੈਸੇ ਹੀ ਸਵਰਗ ਨੇ। ਇੱਧਰ ਵੀ ਨਹਿਰ 'ਚ ਆ ਫਿਰਦੀਆਂ ਮੁਰਗਾਈਆਂ ਦੇਖੋ, ਪਿਕਸਲ ਫੜਦੇ ਆ, ਬਾਹਲਾ ਜ਼ਿਆਦਾ ਜ਼ੂਮ ਕਰਿਆ ਕਿਉਂਕਿ ਦੂਰ ਬਾਹਲੀ ਜ਼ਿਆਦਾ ਮੁਰਗਾਈ ਪਰ ਹੋ ਜਾਂਦੀ ਹੈ ਨਹਿਰ ਦੇ ਵਿਚਾਲੇ ਤੁਰੀ। ਆਹ ਦਰਖਤਾਂ ਦੇ ਪੰਛੀ ਪੰਛੀ ਆ, ਵੱਖੋ ਵੱਖਰੀਆਂ ਆਵਾਜ਼ਾਂ। ਕਿਵੇਂ ਜੇ ਲੱਗਦੀ ਹੁੰਦੇ ਆ ਲਾਈਵ ਦੋਸਤੋ ਦੱਸੇ ਜ਼ਰੂਰ ਕਰੋ ਹਨਾ, ਕਿਉਂਕਿ ਮੈਨੂੰ ਐ ਹੁੰਦਾ ਵੀ ਵੱਖਰੀ ਜਿਹੀ ਚੀਜ਼ ਦਿਖਾਈਏ, ਸਵੇਰ ਦੀ ਸੈਰ ਜੀ ਕਰਾਈਏ। ਤੇ ਜੇ ਚੰਗੀ ਲੱਗਦੀ ਆ ਕਮੈਂਟ ਜ਼ਰੂਰ ਕਰੇ ਕਰੋ ਹਨਾ। ਤੇ ਠੀਕ ਆ ਫਿਰ, ਧੰਨਵਾਦ ਦੋਸਤੋ, ਕੱਟਦੇ ਆ live.